ਪਰ ਜਿਹੜੀਆਂ ਤੁਸੀਂ ਆਹ ਗੱਲਾਂ ਦੂਜੀਆਂ ਕਰ ਰਹੇ ਹੋ, ਇਹਦੇ ਨਾਲ ਡੱਲੇਵਾਲ ਸਾਹਿਬ ਮਰ ਕੇ ਵੀ ਅਮਰ ਹੋ ਜਾਊਗਾ, ਮੈਂ ਸਮਝਦਾ ਵਾਂ ਉਹ ਮਰ ਕੇ ਵੀ ਜਿਉਂਦਾ ਰਹੂਗਾ। ਪਰ ਬਹੁਤ ਸਾਰੇ ਇਹੋ ਜਿਹੇ ਲੋਕ ਜਿਹੜੇ ਅੱਜ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਆ, ਉਹ ਜਿਉਂਦੇ ਜੀ ਮਰ ਜਾਣਗੇ, ਉਹ ਲੋਕਾਂ ਦੇ ਵਿੱਚੋਂ ਮਰ ਜਾਣਗੇ, ਉਹ ਰਾਜਨੀਤੀ ਚੋਂ ਮਰ ਜਾਣਗੇ। ਹੁਣੇ ਹੁਣੇ ਇੱਕ ਵੀਡੀਓ ਵੇਖੀ ਆ ਆਪਣੇ ਜਾਖੜ ਸਾਹਿਬ ਦੀ। ਉਹਨਾਂ ਨੇ ਡੱਲੇਵਾਲ ਸਾਹਿਬ ਦੇ ਮਰਨ ਵਰਤ ਤੇ ਕਈ ਸਵਾਲ ਖੜ੍ਹੇ ਕੀਤੇ ਆ। ਸਵਾਲ ਖੜ੍ਹੇ ਕਰਕੇ ਤੇ ਨਾਲੇ ਕਹਿ ਰਹੇ ਆ ਵੀ ਮੈਨੂੰ ਬੜੀ ਚਿੰਤਾ ਵਾ, ਜਿਹੜੇ ਹੋਰ ਜਾਂਦੇ ਆ ਉੱਥੇ ਪਾਰਟੀਆਂ ਵਾਲੇ ਰਾਜਨੀਤੀ ਕਰਨ ਜਾਂਦੇ ਆ। ਹਾਂ ਠੀਕ ਆ, ਸਾਨੂੰ ਪਤਾ ਰਾਜਨੀਤੀ ਕਰਨ ਜਾਂਦੇ ਆ। ਨਾਲ ਹੀ ਉਹਨਾਂ ਨੇ ਕਿਸਾਨ ਆਗੂਆਂ ਨੂੰ ਕਹਿਤਾ ਵੀ ਉਹ ਉਹਨਾਂ ਦੀ ਜਾਨ ਨੂੰ ਜੋਖਮ 'ਚ ਪਾ ਕੇ ਰਾਜਨੀਤੀ ਕਰ ਰਹੇ ਆ ਤੇ ਰਾਜਨੀਤਿਕ ਰੋਟੀਆਂ ਸੇਕ ਰਹੇ ਆ। ਸੋ ਜਾਖੜ ਸਾਹਿਬ, ਪਹਿਲੀ ਗੱਲ ਤਾਂ ਇਹ ਵੀ ਤੁਹਾਨੂੰ ਅੱਜ ਖਿਆਲ ਆਇਆ, 10 ਮਹੀਨੇ ਹੋ ਗਏ ਆ, ਸ਼ੁਭਕਰਨ ਵਰਗੇ ਨੌਜਵਾਨਾਂ ਤੇ ਗੋਲੀ ਮਾਰ ਕੇ ਸ਼ਰੇਆਮ ਮਾਰਤਾ, ਕਿੰਨੇ ਜ਼ਖਮੀ ਹੋ ਗਏ, ਕਿੰਨੇ ਹੋਰ ਕਿਸਾਨ ਉੱਥੇ ਸ਼ਹੀਦ ਹੋ ਗਏ। ਅੱਜ ਤੁਹਾਨੂੰ ਬੜੀ ਚਿੰਤਾ ਹੋਈ ਹੈ ਵੀ ਡੱਲੇਵਾਲ ਸਾਹਿਬ ਦੀ ਜਾਨ ਬੜੀ ਕੀਮਤੀ ਹੈ। ਤੁਹਾਨੂੰ ਅੱਜ ਪਤਾ ਲੱਗਾ ਕਿ ਸ਼ੁਭਕਰਨ ਦੀ ਜਾਨ ਉਦੋਂ ਘੱਟ ਕੀਮਤੀ ਸੀ? ਰੌਲਾ ਕੀ ਆ? ਰੌਲਾ ਸਿਰਫ ਇਹ ਆ ਵੀ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੇ ਤੁਹਾਨੂੰ ਚਿੰਤਾ ਵਿੱਚ ਪਾਤਾ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਡੱਲੇਵਾਲ ਸਾਹਿਬ ਨੂੰ ਇਸ ਹਾਲਤ 'ਚ ਘੱਲਣ ਵਾਲੇ ਤੁਸੀਂ ਆ। ਤੇ ਲੋਕ ਕਹਿਣ ਲੱਗ ਗਏ, ਲੋਕ ਇਹ ਕਹਿਣ ਲੱਗ ਗਏ ਵੀ ਜੇ ਕਿਸਾਨਾਂ ਨੂੰ ਆਪਦੀ ਜਾਨ ਦੇ ਕੇ ਮਸਲੇ ਹੱਲ ਕਰਾਉਣੇ ਆ, ਫਿਰ ਆ ਜਿਨ੍ਹਾਂ ਨੂੰ ਵੋਟਾਂ ਪਾ ਦਿੰਦੇ ਆ ਹਰ ਸਾਲ, ਇਹਨਾਂ ਦਾ ਅਚਾਰ ਪਾਉਣਾ। ਲੋਕ ਐਂ ਕਹਿ ਰਹੇ ਆ ਵੀ ਇਹਨਾਂ ਦਾ ਅਚਾਰ ਪਾਉਣਾ। ਸੋ ਤੁਹਾਨੂੰ ਚਿੰਤਾ ਆਪਦੇ ਰਾਜਨੀਤਿਕ ਜੀਵਨ ਦੀ ਸਭ ਤੋਂ ਵੱਧ ਪਈ ਹੋਈ ਆ, ਨਾ ਕਿ ਡੱਲੇਵਾਲ ਸਾਹਿਬ ਦੀ। ਤੁਸੀਂ ਇੰਨੇ ਚਿਰ ਦੇ ਚੁੱਪ ਬੈਠੇ ਆ, ਖਾਂਦੇ ਆ ਪੰਜਾਬ ਦਾ, ਵਫਾਦਾਰੀ ਕਰਦੇ ਆ ਤੁਸੀਂ ਬੀਜੇਪੀ ਦੇ ਨਾਲ। ਪ੍ਰਧਾਨ ਮੰਤਰੀ ਤੁਹਾਡੀ ਮੰਨਦਾ ਨਾ ਮੰਨਦਾ, ਪਰ ਇੱਕ ਵਾਰੀ ਇਕੱਠੇ ਹੋ ਕੇ ਜਾਂਦੇ ਉੱਥੇ, ਪੰਜਾਬ ਨੂੰ ਪਤਾ ਲੱਗਦਾ ਵੀ ਜਿਹੜੇ ਪੰਜਾਬ ਦੇ ਵਿੱਚ ਭਾਜਪਾ ਦੇ ਆਗੂ ਆ, ਉਹ ਸੱਚੀ ਮਸਲਾ ਹੱਲ ਕਰਾਉਣਾ ਚਾਹੁੰਦੇ ਆ। ਪਰ ਤੁਸੀਂ ਤਾਂ ਜੇ ਨਵੀਂ ਗੱਲ ਕੱਢ ਲਿਆਏ, ਤੁਸੀਂ ਤਾਂ ਇੱਕ ਨਵੀਂ ਗੱਲ ਕਹਿਤੀ ਤੇ ਸਾਨੂੰ ਦੋਸ਼ੀ ਬਣਾਤਾ ਵੀ ਸਾਡੇ ਸਾਥੀ ਜਿਹੜੇ ਪਹਿਲੇ ਅੰਦੋਲਨ 'ਚ ਸਾਡੇ ਨਾਲ ਸੀ, ਉਹ ਵੀ ਮੰਗਾਂ ਨਾਲ ਸਹਿਮਤ ਨਹੀਂ। ਪੰਜਾਬ ਦੇ ਕਿਸੇ ਵੀ ਲੀਡਰ ਦੀ ਕਰੋ ਇੰਟਰਵਿਊ, ਉਹਨੂੰ ਪੁੱਛੋ ਵੀ ਤੁਹਾਡੀ ਮੰਗਾਂ ਨਾਲ ਸਹਿਮਤੀ ਹੈ ਕਿ ਨਹੀਂ ਹੈ। ਸੋ ਲੋਕਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਖੜ੍ਹੀਆਂ ਨਾ ਕਰੋ। ਰਹੀ ਗੱਲ ਡੱਲੇਵਾਲ ਸਾਹਿਬ ਦੀ, ਡੱਲੇਵਾਲ ਸਾਹਿਬ ਨੇ ਪੂਰੇ ਹੋਸ਼ ਆਵਾਜ਼ ਦੇ ਵਿੱਚ ਤੇ ਕਈ ਦਿਨ ਸੋਚਣ ਤੋਂ ਬਾਅਦ ਫੈਸਲਾ ਲਿਆ ਇਹ। ਤੇ ਡੱਲੇਵਾਲ ਸਾਹਿਬ ਨੂੰ ਇਸ ਫੈਸਲਾ ਲੈਣ 'ਚ ਮਜਬੂਰ ਕੀਤਾ ਤੁਸੀਂ। ਜੇ ਕੱਲ੍ਹ ਨੂੰ ਉਹਨਾਂ ਦੀ ਜਾਨ ਜਾਂਦੀ ਆ, ਉਹਦੇ ਸਭ ਤੋਂ ਵੱਡੇ ਗੁਨਾਹਗਾਰ ਤੁਸੀਂ ਲੋਕ ਹੋ। ਤੁਸੀਂ ਉਹਨਾਂ ਦੀ ਜਾਨ ਦੇ ਦੁਸ਼ਮਣ ਬਣੇ ਆ ਤੁਸੀਂ ਲੋਕ। ਹੁਣ ਉਹਨਾਂ ਨੇ ਸਟੈਂਡ ਲੈ ਲਿਆ ਸੋਚ ਸਮਝ ਕੇ। ਸੋ ਹੁਣ ਜਦੋਂ ਤੁਹਾਨੂੰ ਆਪਦਾ ਖਤਰਾ ਪੈ ਗਿਆ, ਮੈਂ ਮਾਫ ਕਰਨਾ, ਇਕੱਲੇ ਤੁਸੀਂ ਨਹੀਂ ਗੇ, ਹੋਰ ਵੀ ਬੜੇ ਆ ਜਿਨ੍ਹਾਂ ਨੂੰ ਐਂ ਲੱਗਦਾ ਵੀ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤੇ ਸਾਡੀ ਰਾਜਨੀਤੀ ਦੀ ਜਿਹੜੀ ਜ਼ਮੀਨ ਆ ਖੁੱਸ ਜਾਣੀ ਆ। ਇਸ ਕਰਕੇ ਤੁਹਾਨੂੰ ਡੱਲੇਵਾਲ ਸਾਹਿਬ ਦੀ ਚਿੰਤਾ ਹੋ ਰਹੀ ਆ। ਇਸ ਕਰਕੇ ਕੋਈ ਕੁਛ ਕਹਿੰਦਾ ਵੀ ਡੱਲੇਵਾਲ ਸਾਹਿਬ ਦਾ ਮਰਨ ਵਰਤ ਖੁਲ੍ਹਾਈਏ, ਕੋਈ ਹੋਰ ਟੇਢੇ ਪੁੱਠੇ ਢੰਗ ਤਰੀਕੇ, ਤੇ ਕਈ ਫਾਲਤੂ ਦੀ ਬਕਵਾਸ ਵੀ ਮਾਰ ਰਹੇ ਆ ਵੀ ਡੱਲੇਵਾਲ ਸਾਹਿਬ ਨੇ ਤਾਂ ਬੜਾ ਵੱਡਾ ਗਲਤ ਫੈਸਲਾ ਲੈ ਲਿਆ। ਹਾਂ, ਹੋ ਸਕਦੀ ਹੈ ਸਹਿਮਤੀ, ਸਹਿਮਤੀ ਦੀ ਗੱਲ ਹੋ ਸਕਦੀ, ਹੋ ਸਕਦਾ ਅਸੀਂ ਵੀ ਨਾ ਸਹਿਮਤ ਹੋਈਏ, ਪਰ ਇੱਕ ਬੰਦਾ ਅੱਜ ਜਾਨ ਦੀ ਬਾਜੀ ਲਾ ਰਿਹਾ ਵਾ ਆਪਦੀ, ਤੇ ਤੁਸੀਂ ਉਹਦੇ ਲਈ ਕੀ ਕਰ ਰਹੇ ਹੋ? ਪੁੱਠੇ ਸਿੱਧੇ ਢੰਗ ਤਰੀਕੇ ਨਾਲ ਉਲਟਾ ਉਸੇ ਨੂੰ ਤੁਸੀਂ ਗਲਤ ਕਹਿ ਰਹੇ ਹੋ। ਸੋ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਤੁਹਾਨੂੰ ਆਪਦੇ ਅੰਦਰ ਝਾਤੀ ਮਾਰਨੀ ਚਾਹੀਦੀ ਆ ਵੀ ਕਦੇ ਪੰਜਾਬ ਦਾ ਖਾ ਕੇ ਪੰਜਾਬ ਨਾਲ ਖੜ੍ਹ ਵੀ ਜਾਇਆ ਕਰੋ। ਡੱਲੇਵਾਲ ਸਾਹਿਬ ਚੜ੍ਹਦੀ ਕਲਾ 'ਚ ਆ, ਕੋਈ ਗੱਲ ਨਹੀਂ। ਕਿਸਾਨ ਲੀਡਰ ਹੈਗੇ, ਉਹਨਾਂ ਦੀ ਚਿੰਤਾ ਕਰਨ ਵਾਸਤੇ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਗੀ। ਜੇ ਅਜੇ ਵੀ ਮਾੜੀ ਮੋਟੀ ਸ਼ਰਮ ਗੈਰਤ ਬਾਕੀ ਆ ਤੇ ਜਾ ਕੇ ਪ੍ਰਧਾਨ ਮੰਤਰੀ ਦੀਆਂ ਬਾਹਾਂ ਨੂੰ ਝੂਟੋ, ਉਹਨੂੰ ਕਹੋ ਪੰਜਾਬ ਦੇ ਮਸਲੇ ਹੱਲ ਕਰੇ, ਉਹਨੂੰ ਕਹੋ ਵੀ ਦੇਵੇ MSP ਕਿਸਾਨਾਂ ਨੂੰ। ਨਾਲੇ ਕਹਿੰਦੇ ਜੀ ਇਹ ਤਾਂ ਪੰਜਾਬ ਦਾ ਮਸਲਾ, ਪੰਜਾਬ ਨੂੰ ਤਾਂ MSP ਮਿਲਦੀ ਆ, ਇਹ ਤਾਂ ਸਾਰੇ ਮੁਲਕ ਦਾ ਰੱਟਾ ਵਾ। ਫਿਰ ਅੰਗਰੇਜ਼ਾਂ ਦਾ ਗੁਲਾਮ ਤਾਂ ਬਾਈ ਸਾਰਾ ਮੁਲਕ ਸੀ, ਪਰ ਪੰਜਾਬੀਆਂ ਨੇ ਕੁਰਬਾਨੀਆਂ ਕਾਹਤੋਂ ਵੱਧ ਦਿੱਤੀਆਂ? ਸੋ ਇਹ ਫੋਕੀਆਂ ਦਲੀਲਾਂ ਨਾ ਦਿਓ। ਸਾਨੂੰ ਉਦੋਂ ਤਾਂ ਕਿਸੇ ਨੇ ਕਿਹਾ ਨਹੀਂਗਾ ਵੀ 100 ਚ 80 ਸਿਰ ਤੁਸੀਂ ਕਾਹਨੂੰ ਦੇਈ ਜਾਂਦੇ ਆ, ਇਕੱਲੇ ਤੁਸੀਂ ਗੁਲਾਮ ਥੋੜ੍ਹੋ ਆ, ਸਾਰੇ ਗੁਲਾਮ ਆ। ਸੋ ਇਹੋ ਜਿਹੀਆਂ ਗੱਲਾਂ ਦਾ ਕੋਈ ਮਤਲਬ ਨਹੀਂ ਬਣ ਜਾਂਦਾਗਾ। ਉਹ ਲੋਕ ਸੱਚੀ ਗੱਲ ਕਹਿ ਰਹੇ ਆ। ਆਮ ਲੋਕ ਜਿਹੜੇ ਕਹਿੰਦੇ ਨਾ ਵੀ ਤੁਹਾਡਾ ਕੀ ਅਚਾਰ ਪਾਉਣਾ ਜਦੋਂ ਤੁਸੀਂ ਕਰਨਾ ਹੀ ਕੁਛ ਨਹੀਂ, ਜਿਹੜੇ ਪੰਜਾਬ ਦੇ ਸਾਰੇ ਮਸਲੇ ਹੱਲ ਕਿਸਾਨਾਂ ਨੇ ਖੁਦ ਲੜ ਕੇ ਕਰਾਉਣੇ ਆ, ਤੇ ਸੱਚੀ ਗੱਲ ਆ, ਤੁਹਾਡਾ ਲੋਕਾਂ ਨੇ ਕੀ ਅਚਾਰ ਪਾਉਣਾ ਵਾ, ਤੇ ਲੋਕ ਤੁਹਾਨੂੰ ਇਹਦਾ ਜਵਾਬ ਦੇਣਗੇ। ਇਸ ਕਰਕੇ ਹਜੇ ਵੀ ਕੁਛ ਨਹੀਂ ਵਿਗੜਿਆਗਾ। ਜਾ ਕੇ ਮਨਾਓ ਉਹਨੂੰ, ਜੇ ਸੱਚੀ ਮੁੱਚੀ ਚਾਹੁੰਦੇ ਨਾ ਡੱਲੇਵਾਲ ਸਾਹਿਬ ਦੀ ਜਾਨ ਬਚੇ, ਉਹਨੂੰ ਮਨਾਓ ਜਾ ਕੇ, ਉਹਨੂੰ ਸਮਝਾਓ ਕਿ ਕਿਸਾਨਾਂ ਦੇ ਮਸਲੇ ਹੱਲ ਕਰੇ। ਇਹ ਆ ਸਹੀ ਤਰੀਕਾ ਡੱਲੇਵਾਲ ਸਾਹਿਬ ਦੀ ਕੋਈ ਹੈਲਪ ਕਰਨ ਦਾ ਤੇ ਉਹਨਾਂ ਦੀ ਜਾਨ ਬਚਾਉਣ ਦਾ। ਪਰ ਜਿਹੜੀਆਂ ਤੁਸੀਂ ਆਹ ਗੱਲਾਂ ਦੂਜੀਆਂ ਕਰ ਰਹੇ ਹੋ, ਇਹਦੇ ਨਾਲ ਡੱਲੇਵਾਲ ਸਾਹਿਬ ਮਰ ਕੇ ਵੀ ਅਮਰ ਹੋ ਜਾਊਗਾ, ਮੈਂ ਸਮਝਦਾ ਵਾਂ, ਉਹ ਮਰ ਕੇ ਵੀ ਜਿਉਂਦਾ ਰਹੂਗਾ। ਪਰ ਬਹੁਤ ਸਾਰੇ ਇਹੋ ਜਿਹੇ ਲੋਕ ਜਿਹੜੇ ਅੱਜ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਆ, ਉਹ ਜਿਉਂਦੇ ਜੀ ਮਰ ਜਾਣਗੇ, ਉਹ ਲੋਕਾਂ ਦੇ ਵਿੱਚੋਂ ਮਰ ਜਾਣਗੇ, ਉਹ ਰਾਜਨੀਤੀ ਚੋਂ ਮਰ ਜਾਣਗੇ। ਸੋ ਸਾਰਿਆਂ ਭਰਾਵਾਂ ਨੂੰ ਬੇਨਤੀ ਆ ਵੀ ਬੜੇ ਆਉਣਗੇ, ਬੜਾ ਕੁਝ ਕਹਿਣਗੇ, ਪਰਵਾਹ ਨਾ ਕਰੋ, ਆਪਦੇ ਮੋਰਚੇ ਨੂੰ ਤਕੜਾ ਕਰੋ, ਜ਼ਰੂਰ ਜਿੱਤਾਂਗੇ। ਧੰਨਵਾਦ।